ਜਿੱਦਾਂ ਵੀ ਇੱਕ ਹਫ਼ਤੇ ਤੋਂ ਵਰਖਾ ਪੈ ਰਹੀ ਹੈ, ਇਸ ਕਰਕੇ ਵਰਖਾ ਪੈਣ ਕਰਕੇ ਜਿੱਦਾਂ ਗਰੀਬ ਆਦਮੀ ਦਿਹਾੜੀ ਧੂੜੀ ਨਹੀਂ ਜਾ ਹੁੰਦਾ, ਇਸ ਕਰਕੇ ਵੀ ਇਹਨਾਂ ਨੂੰ ਅਸੀਂ ਆਏ ਤੇ ਉਰੇ ਦੇਖ ਕੇ ਗਏ ਵੀ ਇਹਨਾਂ ਨੂੰ ਗਰੀਬ ਘਰ ਆ, ਵੀ ਇਹਨਾਂ ਨੂੰ ਅਸੀਂ ਰਾਸ਼ਨ, ਮਤਲਬ ਰਾਸ਼ਨ ਦੇ ਰਹੇ ਹਾਂ ਜੀ। ਰਾਸ਼ਨ ਦੇਣ ਵਿੱਚ ਤਰਨਜੀਤ ਬੋਬੀ ਜੀ ਸਪੇਨ ਵੱਲੋਂ ਉਹਨਾਂ ਨੂੰ ਰਾਸ਼ਨ ਭੇਜਿਆ ਗਿਆ ਹੈ। ਆ ਚਾਰ ਪਰਿਵਾਰ ਆ, ਚਾਰਾਂ ਪਰਿਵਾਰਾਂ ਨੂੰ ਰਾਸ਼ਨ ਦਿੱਤਾ। ਬੀਬੀ, ਕਿਆ ਨਾਮ ਤੁਹਾਡਾ? ਤੁਹਾਡਾ ਕਿਆ ਨਾਮ? ਪਿੰਕੀ ਦੇਵੀ। ਤੁਹਾਡਾ ਜੀ? ਸੋਮਾ ਦੇਵੀ। ਤੁਹਾਡਾ ਜੀ?
ਸੀਮਾ ਰਾਣੀ।
ਸੀਮਾ ਰਾਣੀ। ਤੁਹਾਡਾ ਜੀ? ਅੰਜੂ ਰਾਣੀ। ਇਹਨਾਂ ਨੇ ਚਾਰ ਪਰਿਵਾਰਾਂ ਨੂੰ ਅਸੀਂ ਰਾਸ਼ਨ ਦਿੱਤਾ। ਰਾਸ਼ਨ ਦੇਣ ਵਿੱਚ ਤਰਨਜੀਤ ਬੋਬੀ ਵੀਰਾ ਸਪੇਨ ਵੱਲੋਂ ਉਹਨੂੰ ਰਾਸ਼ਨ ਭੇਜਿਆ ਗਿਆ। ਉਹ ਕਹਿੰਦੇ ਵੀ ਆਨੰਦ ਏਰੀਏ ਦਾ ਕੋਈ ਵੀ ਭੁੱਖਾ ਨਾ ਸੋਵੇ, ਮਤਲਬ ਦਿਨ ਰਾਤ ਤੁਸੀਂ ਇੱਕ ਕਰ ਦਿਓ, ਸਾਨੂੰ ਉਹਨੇ ਆਰਡਰ ਲਾਇਆ ਵੀ ਇੱਕ ਕਰ ਦਿਓ, ਮਤਲਬ ਕੋਈ ਵੀ ਰਾਸ਼ਨ ਦੇ ਬਗੈਰ ਨਾ ਰਹੇ, ਇਹਨੂੰ ਰਾਸ਼ਨ ਦਿਓ। ਜਿੱਦਾਂ ਕੋਈ ਗਰੀਬ ਪਰਿਵਾਰ ਹੈ, ਜਿੱਦਾਂ ਕਿਸੇ ਦੀ ਕੁੜੀ ਦਾ ਵਿਆਹ ਹੋਵੇ, ਗਰੀਬ ਘਰ ਦੀ ਕੁੜੀ ਦਾ ਵਿਆਹ, ਉਹਨਾਂ ਵਾਸਤੇ ਪੈਸੇ ਦਿੰਦੇ ਆ। ਬਿਮਾਰੀ ਨਾਲ ਜੂਝ ਰਿਹਾ ਹੋਵੇ, ਉਹਨੂੰ ਵੀ ਪੈਸੇ ਦਿੰਦੇ ਆ ਅਸੀਂ। ਬਾਕੀ ਜਿੱਦਾਂ ਕਿਸੇ ਕੱਚੇ ਕਮਰੇ ਆ, ਛੰਨਾ ਛੁੰਨਾ ਹੋਵੇ, ਉਹਨਾਂ ਨੂੰ ਵੀ ਅਸੀਂ ਪੈਸੇ ਦਿੰਦੇ ਆ। ਬਾਕੀ ਤਰਨਜੀਤ ਭਾਈ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਆ ਜਿਹੜੇ ਉਹ ਇਹਨਾਂ ਦੀ ਗਰੀਬਾਂ ਦੀ ਬਾਂਹ ਫੜ ਰਹੇ ਆ। ਦਿਨ ਰਾਤ ਇੱਕ ਕਰ ਦਿਓ, ਕਹਿੰਦਾ ਵੀ ਮਤਲਬ ਰਾਸ਼ਨ ਉਹਨਾਂ ਨੂੰ ਦਿਓ, ਹਰੇਕ ਘਰ ਨੂੰ ਦਿਓ, ਮਤਲਬ ਕੋਈ ਵੀ ਰਹਿਣਾ ਨਹੀਂ ਚਾਹੀਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।